ਐਮਐਲਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਦੇ ਕੱਦ ਵਰਗਾ ਲੀਡਰ, ਉਹਦੇ ਬਰਾਬਰ ਦਾ ਲੀਡਰ, BJP ਉਸ ਲੀਡਰ ਤੋਂ ਸੱਖਣੀ ਹੈ, ਉਹਦੇ ਕੋਲ ਇੱਦਾਂ ਦਾ ਲੀਡਰ ਨਹੀਂ।
6 ਫੁੱਟ 3 ਇੰਚ ਹੋਣਾ, ਉਹ ਇੱਕ ਅਲੱਗ ਗੱਲ। ਸਿਆਸੀ ਕੱਦ ਹੋਣਾ ਤੇ ਕਿਸੇ ਕੋਲ ਕੋਈ ਲੀਡਰ ਨਾ ਹੋਣਾ, ਇਹ ਉਹਨਾਂ ਦਾ ਝੂਠਾ ਦਾਅਵਾ। ਭਾਰਤੀ ਜਨਤਾ ਪਾਰਟੀ ਦੇ ਕੋਲ ਬਹੁਤ ਬਹੁਤ ਸੂਝਵਾਨ ਲੀਡਰ ਨੇ ਔਰ ਇਹ ਉਹ ਦਾਅਵਾ ਬੇਬੁਨਿਆਦ ਕਰ ਰਹੇ।
ਤੇ ਬਿੱਟੂ ਜੀ ਨੇ ਵੀ ਕਿਹਾ ਕਿ ਸ਼ਿਖਰਾਂ ਤੇ ਹੈ ਇਹਨਾਂ ਦੀ ਧੜੇਬੰਦੀ, ਗੁੱਟਬਾਜ਼ੀ।
ਭਾਰਤੀ ਜਨਤਾ ਪਾਰਟੀ ਦੇ ਵਿੱਚ ਕਦੀ ਕੋਈ ਧੜੇਬੰਦੀ ਨਹੀਂ ਹੋਈ, ਕਦੀ ਕੋਈ ਐਸਾ ਮਨਭੇਦ ਹੋਣਾ ਜਾਂ ਮਤਭੇਦ ਹੋਣਾ ਇੱਕ ਅਲੱਗ ਵਿਸ਼ਾ, ਕਿਉਂਕਿ ਪਰਿਵਾਰ ਦੇ ਵਿੱਚ ਵੀ ਹੁੰਦੇ ਨੇ। ਜੇ 9 ਵਜੇ ਆ ਸਵੇਰੇ ਕਾਦੀਆਂ ਵਾਲੀ ਚੁੰਗੀ ਤੇ ਤੜ ਤੜ ਗੋਲੀਆਂ ਦੀ ਆਵਾਜ਼ ਆ ਗਈ, ਸਹਿਮ ਦਾ ਮਾਹੌਲ ਆ। ਐਸਐਸਪੀ ਸਾਹਿਬ ਯਤਨ ਕਰਦੇ ਨੇ, ਪੁਲਿਸ ਨੇ ਸਨਮਾਨਿਤ ਵੀ ਕੀਤਾ, ਡੀਆਈਜੀ ਸਾਹਿਬ ਆਏ ਸੀ। ਗੌਸਪੁਰੇ ਚਲੇ ਜਾਓ, ਉਮਰਪੁਰੇ ਚਲੇ ਜਾਓ, ਸ਼ਹਿਰ ਦੇ ਵਿੱਚ ਕਿਤੇ ਚਲੇ ਜਾਓ, ਮੈਨੂੰ ਇੱਕ ਵੀ ਦੱਸ ਦੇਣ ਵੀ ਨਸ਼ਾ ਕਿੱਥੇ ਨਹੀਂ ਵੇਖਿਆ।
ਤਾਂ ਉਹ ਬਰਨੌਲ ਦਾ ਜ਼ਿਕਰ ਕਰ ਰਹੇ ਨੇ, ਬਰਨੌਲ ਦੀ ਵਾਕਈ ਲੋੜ ਪੈਂਦੀ ਕਈਆਂ ਨੂੰ?
ਨਹੀਂ, ਜਿਨ੍ਹਾਂ ਨੂੰ ਪੈਂਦੀ ਉਹਨਾਂ ਨੂੰ ਭੇਜਣ, ਜ਼ਰੂਰ ਭੇਜਣ, ਪਰ ਜਿਹੜਾ ਕੰਮ ਕਹਿ ਰਹੇ ਨੇ ਉਹ ਕੰਮ ਕਰਕੇ ਵਿਖਾਉਣ। ਬਰਸਾਤ ਤੇ ਅੱਜ ਪਈ ਆ, ਆਹ ਪਿੰਡ ਗੋਖੂਵਾਲ ਆ, ਰੋਜ਼ ਹੀ ਬਰਸਾਤ ਰਹਿੰਦੀ, ਘਰਾਂ 'ਚ ਫੁੱਟ ਫੁੱਟ ਪਾਣੀ ਆ। ਜਦ ਮਰਜ਼ੀ ਉੱਪਰ ਤੁਹਾਡਾ ਕੈਮਰਾ ਹੋਵੇ, ਇਲਜ਼ਾਮ ਨਹੀਂ ਲਾਉਣਾ ਕਿਸੇ।
ਵੀ ਬਿੱਟੂ ਜੀ ਦਾਅਵਾ ਕਰ ਰਹੇ ਨੇ ਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਨੇ, ਇਹਨਾਂ ਦੇ ਵਿੱਚ ਬੰਪਰ ਜਿੱਤ ਹੋਏਗੀ ਉਹਨਾਂ ਦੀ, ਯਾਨੀ ਕਿ ਰਿਕਾਰਡ ਤੋੜ ਜਿੱਤ ਹੋਏਗੀ।
ਇਹ ਤਾਂ ਦਿੱਲੀ 'ਚ ਵੀ ਬੰਪਰ ਜਿੱਤ ਕਹਿੰਦੇ ਸੀ। ਆਮ ਪਾਰਟੀ ਦੇ ਆਗੂ ਜਿਹੜੇ ਇਹਨਾਂ ਦੇ ਸਰਪ੍ਰਸਤ ਨੇ ਕੇਜਰੀਵਾਲ ਜੀ, ਬੁਰੀ ਤਰ੍ਹਾਂ ਜਨਤਾ ਨੇ ਨਕਾਰਿਆ ਉਹਨਾਂ ਨੂੰ। ਕਲਯੁਗ ਤੇਰੇ ਖੇਲ ਮੇਂ ਭ੍ਰਸ਼ਟਾਚਾਰੀ ਸੋਏ, ਕਬ ਹੋਗੀ ਖੇਲ ਮੇਂ ਖੇਲ ਜੇ ਜੇ ਨਾ ਜਾਣੇ ਕੋਈ। ਤੇ ਉੱਥੋਂ ਦਿੱਲੀ ਵੱਲੋਂ ਸ਼ੁਰੂ ਹੋ ਗਿਆ ਵਾ ਸਮਾਂ ਤੇ ਢਹਿ ਢੇਰੀ ਹੋ ਗਏ ਤਾਸ਼ ਦੇ ਪੱਤਿਆਂ ਵਾਂਗੂ, ਤੇ ਗਾਂਹ ਇੱਧਰ ਪੰਜਾਬ ਵੱਲ ਵੱਧ ਰਹੇ ਆ। ਭਾਰਤੀ ਜਨਤਾ ਪਾਰਟੀ ਦਾ ਪਰਚਮ ਪੰਜਾਬ ਦੇ ਅੰਦਰ ਲਹਿਰਾਇਆ।
ਸਵਾਗਤ, ਮੈਂ ਹਰਿਸ਼ਪਾਲ ਸਿੰਘ, ਤੁਸੀਂ ਜੁੜੇ ਹੋ NRI today ਦੇ ਨਾਲ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਬਲਬੀਰ ਸਿੰਘ ਬਿੱਟੂ ਵੱਲੋਂ ਵਿਰੋਧੀ ਧਿਰਾਂ ਦੇ ਉੱਪਰ ਉਹਨਾਂ ਤਿੱਖੇ ਤੰਜ ਕੱਸੇ ਸੀ। ਤਾਂ BJP ਦੇ ਆਗੂ ਜ਼ਿਲ੍ਹਾ ਪ੍ਰਧਾਨ Heera Walia ਜੀ, Heera Walia ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਬਿੱਟੂ ਜੀ।
ਸ਼ੈਰੀ ਕਲਸੀ ਦੇ ਵਰਗਾ ਲੀਡਰ ਇਸ ਵੇਲੇ ਜੋ ਉਹਦਾ ਸਿਆਸੀ ਕੱਦ ਹੈ, ਉਹਦੇ ਵਰਗਾ ਕਦਾਵਰ ਆਗੂ BJP ਕੋਲ ਕੀ ਕਿਸੇ ਵੀ ਪਾਰਟੀ ਕੋਲ ਨਹੀਂ ਹੈ, ਇਹ ਦਾਅਵਾ ਕਰ ਰਹੇ ਨੇ ਬਲਬੀਰ ਸਿੰਘ ਬਿੱਟੂ ਕਿ ਵਾਕਿਆ ਹੀ ਐਮਐਲਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਦੇ ਕੱਦ ਵਰਗਾ ਲੀਡਰ, ਉਹਦੇ ਬਰਾਬਰ ਦਾ ਲੀਡਰ, BJP ਉਸ ਲੀਡਰ ਤੋਂ ਸੱਖਣੀ ਹੈ, ਉਹਦੇ ਕੋਲ ਇੱਦਾਂ ਦਾ ਲੀਡਰ ਨਹੀਂ ਹੈ।
ਸਰਦਾਰ ਬਲਬੀਰ ਸਿੰਘ ਬਿੱਟੂ ਮੇਰੇ ਵੱਡੇ ਭਰਾ ਨੇ, ਅਜ਼ੀਜ਼ ਨੇ, ਸਾਡਾ ਆਪਸ 'ਚ ਬਹੁਤ ਪਿਆਰ ਆ ਕਿਉਂਕਿ ਗੱਠਜੋੜ ਵੇਲੇ ਅਸੀਂ ਬਹੁਤ ਕੰਮ ਕੀਤਾ ਔਰ ਵਧੀਆ ਲੀਡਰ ਨੇ, ਮਿਹਨਤੀ ਲੀਡਰ ਨੇ।
ਜੀ,
ਮਹਿਜ਼ ਥੋੜ੍ਹੇ ਦਿਨ ਪਹਿਲਾਂ ਹੀ ਉਹਨਾਂ ਨੇ ਆਪ ਪਾਰਟੀ ਜੁਆਇਨ ਕੀਤੀ ਆ ਅਜੇ ਉਹ ਇੰਨਾ ਨਹੀਂ ਜਾਣਕਾਰ ਹੋਏ ਆਪ ਪਾਰਟੀ ਬਾਰੇ ਕਿ ਕੀ ਉਹਦੇ ਅੰਦਰ ਸਿਆਸਤ ਚੱਲਦੀ ਹੈ, ਕਿਉਂਕਿ ਉਹਨਾਂ ਨੇ ਆਪ ਹੀ ਦੱਸਿਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਸਾਡਾ ਮਤਲਬ ਕਿ ਮੁੱਲ ਨਹੀਂ ਪਾਇਆ।
ਜੀ।
ਸੋ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਕੱਦ ਵੱਡਾ ਹੋਣਾ ਇੱਕ ਹੋਰ ਗੱਲ ਆ, 6 ਫੁੱਟ 4 ਇੰਚ ਹੋਣਾ, 6 ਫੁੱਟ 3 ਇੰਚ ਹੋਣਾ, ਉਹ ਇੱਕ ਅਲੱਗ ਗੱਲ ਆ। ਸਿਆਸੀ ਕੱਦ ਹੋਣਾ ਤੇ ਕਿਸੇ ਕੋਲ ਕੋਈ ਲੀਡਰ ਨਾ ਹੋਣਾ, ਇਹ ਉਹਨਾਂ ਦਾ ਝੂਠਾ ਦਾਅਵਾ ਵਾ। ਭਾਰਤੀ ਜਨਤਾ ਪਾਰਟੀ ਦੇ ਕੋਲ ਬਹੁਤ ਬਹੁਤ ਸੂਝਵਾਨ ਲੀਡਰ ਨੇ ਔਰ ਇਹ ਉਹ ਦਾਅਵਾ ਬੇਬੁਨਿਆਦ ਕਰ ਰਹੇ ਨੇ।
ਤੇ ਬਿੱਟੂ ਜੀ ਨੇ ਇਹ ਵੀ ਕਿਹਾ ਕਿ ਸਿਖਰਾਂ ਤੇ ਹੈ ਇਹਨਾਂ ਦੀ ਧੜੇਬੰਦੀ, ਗੁੱਟਬਾਜੀ।
ਬਿੱਟੂ ਜੀ ਨੂੰ ਸ਼ਾਇਦ ਪਤਾ ਨਹੀਂ ਕਿਹੜੇ ਚਸ਼ਮੇ ਨਾਲ ਵੇਖਦੇ ਨੇ, ਮੇਰੇ ਵੱਡੇ ਭਰਾ ਨੇ, ਉਹਨਾਂ ਨੂੰ ਇਹ ਸ਼ਾਇਦ ਪਤਾ ਨਹੀਂ ਕਿ ਆ ਥੋੜ੍ਹੀ ਦੇਰ ਪਹਿਲਾਂ, ਮਹੀਨੇ ਪਹਿਲਾਂ ਹੀ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਸੀ ਤੇ ਉਹਦੇ ਵਿੱਚ 23,000 ਵੋਟ, 22,500 ਤੋਂ 23,000 ਵੋਟ ਭਾਰਤੀ ਜਨਤਾ ਪਾਰਟੀ ਨੇ ਲਈ ਆ ਬਟਾਲਾ ਹਲਕੇ ਤੋਂ, ਔਰ 23,000 ਵੋਟ ਬਹੁਤ ਵਧੀਆ ਵੋਟ ਬੈਂਕ ਬਟਾਲਾ ਦੇ ਵਿੱਚ ਮਿਲਿਆ। ਔਰ ਆਪ ਪਾਰਟੀ ਇਹਨਾਂ ਦੇ ਕਦਾਵਰ ਲੀਡਰ ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਉਹ ਬਟਾਲਾ ਤੋਂ MLA ਨੇ, ਤੀਸਰੇ ਨੰਬਰ ਤੇ ਬਟਾਲਾ ਸ਼ਹਿਰ ਦੇ ਵਿੱਚੋਂ ਹੀ ਰਹੇ ਸੀ, ਤੀਸਰੇ ਨੰਬਰ ਤੇ। ਸ਼ਾਇਦ ਫਿਗਰ ਡਾਟਾ ਇਹਨਾਂ ਦੇ ਕੋਲ ਹੀ ਹੋਏਗਾ। ਔਰ ਜਨਤਾ ਨੇ ਜਵਾਬ ਦਿੱਤਾ ਬੜਾ ਸੁੰਦਰ।
ਧੜੇਬੰਦੀ ਹੈ, ਧੜੇਬੰਦੀ ਸਿਖਰਾਂ ਤੇ ਹੈ।
ਕੋਈ ਧੜੇਬੰਦੀ ਨਹੀਂ।
ਕੀ ਤੁਹਾਡੀ BJP ਦੇ ਵਿੱਚ ਏਕਾ ਹੈ? BJP ਦੇ ਵਿੱਚ ਸਾਰੇ ਆਗੂ ਇਕੱਠੇ ਨੇ, ਇੱਕ ਕਮਾਂਡ ਥੱਲੇ ਕੰਮ ਕਰ ਰਹੇ ਨੇ?
ਬਿਲਕੁਲ, ਭਾਰਤੀ ਜਨਤਾ ਪਾਰਟੀ ਦੇ ਵਿੱਚ ਕਦੀ ਕੋਈ ਧੜੇਬੰਦੀ ਨਹੀਂ ਹੋਈ, ਕਦੀ ਕੋਈ ਐਸਾ ਮਨਭੇਦ ਹੋਣਾ ਜਾਂ ਮਤਭੇਦ ਹੋਣਾ ਇੱਕ ਅਲੱਗ ਵਿਸ਼ਾ, ਕਿਉਂਕਿ ਪਰਿਵਾਰ ਦੇ ਵਿੱਚ ਵੀ ਹੁੰਦੇ ਨੇ।
ਠੀਕ ਹੈ।
ਪਰ ਭਾਰਤੀ ਜਨਤਾ ਪਾਰਟੀ ਨੂੰ ਕਦੀ ਵੀ ਕੋਈ ਜਦੋਂ ਇਲੈਕਸ਼ਨ ਹੁੰਦੀ ਹੈ, ਕੋਈ ਟੀਚਾ ਮਿਲਦਾ ਤੇ ਸਾਰੇ ਇਕਜੁੱਟ ਇਕਮੁੱਠ ਹੋ ਕੇ ਕੰਮ ਕਰਦੇ ਆ, ਹੁਣ ਵੀ ਕਰ ਰਹੇ ਆ, ਐਸੀ ਕੋਈ ਗੱਲ ਨਹੀਂ, ਇਹ ਬੇਬੁਨਿਆਦ ਨੇ ਉਹਨਾਂ ਦੇ।
ਬਲਬੀਰ ਬਿੱਟੂ ਜੀ ਦਾ ਵੀ ਦਾਅਵਾ ਹੈ ਕਿ ਸਾਡੀ ਸਰਕਾਰ ਦੇ ਸਮੇਂ ਖਾਸ ਕਰਕੇ ਭ੍ਰਿਸ਼ਟਾਚਾਰ ਔਰ ਨਸ਼ਾ, ਗੈਂਗਸਟਰਵਾਦ, ਕਹਿੰਦੇ ਵੀ ਅਸੀਂ ਨੱਥ ਪਾਈ ਹੈ, ਸਿਰ ਨਹੀਂ ਉੱਠਣ ਦਿੱਤਾ। ਜੋ ਪੁਰਾਣੀਆਂ ਸਰਕਾਰਾਂ ਵੇਲੇ ਇਹਨਾਂ ਨੂੰ ਸ਼ਾਬਾਸ਼ ਮਿਲਦੀ ਸੀ, ਪਰ ਅਸੀਂ ਉਹ ਸਾਰਾ ਕੁਝ ਉਹਨਾਂ ਦੀ ਫਨ ਕੁਚਲ ਕੇ ਰੱਖ ਦਿੱਤੀ ਹੈ।
ਮਹਿਜ ਕਿੰਨੇ ਘੰਟੇ ਹੋਏ ਬਿੱਟੂ ਜੀ ਨੂੰ ਆਪਣੀ ਇੰਟਰਵਿਊ ਦਿੱਤਿਆਂ, ਔਰ ਸਵੇਰੇ 9 ਵਜੇ ਜੇ ਸ਼ਟਰ ਖੋਲ੍ਹੇ ਜਾਂ ਕਾਦੀਆਂ ਵਾਲੀ ਚੁੰਗੀ ਤੇ ਪ੍ਰੀਤ ਮੈਡੀਕਲ ਸਟੋਰ ਦੇ ਅੱਗੇ ਦੋ ਫਾਇਰ ਕਰਕੇ ਅਣਪਛਾਤੇ ਵਿਅਕਤੀ ਮੋਟਰਸਾਈਕਲ ਤੇ ਮੂੰਹ ਬੰਨ੍ਹ ਕੇ ਚਲੇ ਗਏ। ਕਿਆ ਪ੍ਰਸ਼ਾਸਨ ਸੁੱਤਾ? ਕਿਹੜੀ ਵੀਸੀ ਚੱਲ ਰਹੀ ਹੈ MLA ਸਾਹਿਬ ਦੀ ਕਿ ਉਹ ਦਿਸ਼ਾ ਨਿਰਦੇਸ਼ ਦੇ ਰਹੇ ਨੇ ਬਟਾਲਾ ਦੇ ਪ੍ਰਸ਼ਾਸਨ ਨੂੰ? ਅਜੇ ਉਹਨਾਂ ਨੇ ਇਹੀ ਦੱਸਿਆ ਕਿ ਮਾਹੌਲ ਬੜਾ ਵਧੀਆ ਵਾ, ਕੋਈ ਫਿਰੌਤੀ ਨਹੀਂ, ਕੋਈ ਗੈਂਗਸਟਰ ਨਹੀਂ, ਕੋਈ ਗੋਲੀਬਾਰੀ ਦੀ ਘਟਨਾ ਨਹੀਂ, ਤੇ ਸਵੇਰੇ 9 ਵਜੇ ਗੋਲੀ ਚੱਲ ਜਾਂਦੀ ਆ। ਕੀ ਫਾਇਦਾ ਇਹੋ ਜਿਹੀ ਇੰਟਰਵਿਊ ਦਾ ਜਿਹਦੇ ਵਿੱਚ ਸਵੇਰੇ ਹੀ ਪੋਲ ਖੁੱਲ ਜਾਂਦੀ ਆ? ਅੱਛਾ, 9 ਵਜੇ ਆ ਸਵੇਰੇ ਕਾਦੀਆਂ ਵਾਲੀ ਚੁੰਗੀ ਤੇ ਤੜ ਤੜ ਗੋਲੀਆਂ ਦੀ ਆਵਾਜ਼ ਆ ਗਈ, ਸਹਿਮ ਦਾ ਮਾਹੌਲ ਆ। SSP ਸਾਹਿਬ ਯਤਨ ਕਰਦੇ ਨੇ, ਪੁਲਿਸ ਨੇ ਸਨਮਾਨਿਤ ਵੀ ਕੀਤਾ, DIG ਸਾਹਿਬ ਆਏ ਸੀ। ਪਰ ਗੱਲ ਇਹ ਆ ਕਿ ਆਪਾਂ ਕਿੱਥੇ ਖੜੇ ਆ, ਬਟਾਲਾ ਦੇ ਵਿੱਚ ਮਾਹੌਲ ਕਿੱਥੇ ਆ। ਅੱਜ ਸਵੇਰ ਦਾ ਹੀ ਜਵਾਬ ਲੈ ਲਓ, ਗੋਲੀ ਚੱਲੀ ਆ, ਪਰਸੋਂ ਗੋਲੀ ਚੱਲੀ ਆ, ਵਾਰਦਾਤਾਂ ਹੋ ਰਹੀਆਂ ਨੇ, ਨਸ਼ੇ ਦਾ ਆਲਮ ਆ। ਕੱਲ ਇੱਕ ਵੀਡੀਓ ਆਈ ਕੈਂਪ ਦੇ ਵਿੱਚੋਂ, ਉਹਦੇ ਵਿੱਚ ਇੱਕ ਨੌਜਵਾਨ ਬੱਚਿਆਂ ਵਾਂਗੂ ਹੀ ਆ, ਕਿਸ ਤਰ੍ਹਾਂ ਉਹ ਨਸ਼ੇ ਦਾ ਤਾਂਡਵ ਹੋ ਰਿਹਾ ਦੱਸ ਰਿਹਾ।
ਜੀ
ਇਹ ਕਿੱਥੇ ਗੱਲ ਕਰਾਂਗੇ? ਮੈਂ ਕੱਲ ਕੈਂਪ ਦੇ ਵਿੱਚ ਹੀ ਸੀ, ਜੋ ਹਾਲਾਤ ਕੈਂਪ ਦੇ ਨੇ, ਜੋ ਨਸ਼ਾ ਕਿਸੇ ਏਰੀਏ 'ਚ ਚਲੇ ਜਾਓ, ਗੌਂਸਪੁਰੇ ਚਲੇ ਜਾਓ, ਉਮਰਪੁਰੇ ਚਲੇ ਜਾਓ, ਸ਼ਹਿਰ ਦੇ ਵਿੱਚ ਕਿਤੇ ਚਲੇ ਜਾਓ, ਮੈਨੂੰ ਇੱਕ ਵੀ ਦੱਸ ਦੇਣ ਵੀ ਨਸ਼ਾ ਕਿੱਥੇ ਨਹੀਂ ਵਿਕਦਾ।
ਐਮਐਲਏ ਸ਼ੈਰੀ ਕਲਸੀ ਜਿਸ ਤਰੀਕੇ ਨਾਲ ਆਪਣੇ ਹਲਕੇ ਦੇ ਵਿੱਚ ਲੋਕਪ੍ਰਿਯ ਨੇਤਾ ਬਣੇ, ਪੰਜਾਬ 'ਚ ਲੋਕਪ੍ਰਿਯ ਨੇਤਾ ਬਣੇ ਤੇ ਵਿਦੇਸ਼ਾਂ ਦੇ ਵਿੱਚ ਵੀ ਦੇਖੋ, ਔਰ ਉੱਥੇ ਵੇਖੋ ਉਹਦਾ ਮਾਨ ਸਨਮਾਨ ਕਿਵੇਂ ਹੋ ਰਿਹਾ। ਔਰ ਕੱਲ ਬਿੱਟੂ ਜੀ ਇਹ ਗੱਲ ਕਹਿ ਰਹੇ ਸੀ, ਕਹਿੰਦੇ ਕਿ ਇਹ ਜਿਹੜੀ ਇਸ ਵੇਲੇ ਚੜ੍ਹਾਈ ਦੇਖ ਕੇ ਨਾ ਸ਼ੈਰੀ ਕਲਸੀ ਦੀ, ਤਾਂ ਕਈਆਂ ਨੂੰ ਬਹੁਤ ਹੀ ਬਰਨੌਲ ਦੀ ਲੋੜ ਹੈ, ਬੜੀ ਮਾੜੀ ਹਾਲਤ ਹੈ। ਸੋ ਉਹ ਬਰਨੌਲ ਦਾ ਜ਼ਿਕਰ ਕਰ ਰਹੇ ਨੇ, ਬਰਨੌਲ ਦੀ ਵਾਕਈ ਲੋੜ ਪੈਂਦੀ ਕਈਆਂ ਨੂੰ?
ਨਹੀਂ, ਜਿਨ੍ਹਾਂ ਨੂੰ ਪੈਂਦੀ ਉਹਨਾਂ ਨੂੰ ਭੇਜਣ, ਜ਼ਰੂਰ ਭੇਜਣ, ਪਰ ਜਿਹੜਾ ਕੰਮ ਕਹਿ ਰਹੇ ਨੇ ਉਹ ਕੰਮ ਕਰਕੇ ਵਿਖਾਉਣ। ਐਮਐਲਏ ਨੇ ਸ਼ਹਿਰ ਦੇ, ਉਹਨਾਂ ਨੇ ਜਨਤਾ ਦਾ ਫਤਵਾ ਲਿਆ, ਜਨਤਾ ਨੇ ਫਤਵਾ ਦਿੱਤਾ। ਔਰ ਜਿਹੜੀ ਵਿਕਾਸ ਦੀ ਗੱਲ ਕਰ ਰਹੇ ਨੇ, ਆ ਇਹਨਾਂ ਦੀ ਇੰਟਰਵਿਊ ਤੋਂ ਬਾਅਦ ਮੈਨੂੰ ਇੱਕ ਉਹਨਾਂ ਨੇ ਕਿਹਾ ਕਿ ਆ ਬਿੱਟੂ ਜੀ ਨੂੰ ਜ਼ਰੂਰ ਵਿਖਾਇਓ, ਆ ਜਿਹੜੀ ਤੁਹਾਡੇ ਚੈਨਲ ਰਾਹੀਂ ਮੈਂ ਵਿਖਾ ਰਿਹਾ, ਇਹ ਬਰਸਾਤ ਤੇ ਅੱਜ ਪਈ ਆ, ਆ ਪਿੰਡ ਗੋਖੂਵਾਲ ਆ, ਰੋਜ਼ ਹੀ ਬਰਸਾਤ ਰਹਿੰਦੀ, ਘਰਾਂ 'ਚ ਫੁੱਟ ਫੁੱਟ ਪਾਣੀ ਆ, ਜਦ ਮਰਜ਼ੀ ਓਪਨ ਤੁਹਾਡਾ ਕੈਮਰਾ ਹੋਵੇ, ਇਲਜ਼ਾਮ ਨਹੀਂ ਲਾਉਣਾ ਕਿਸੇ ਤੇ। ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ, ਵੱਡੇ ਭਰਾ ਨੇ, ਸਤਿਕਾਰਯੋਗ ਨੇ, ਨਾ ਕਿਸੇ ਦੇ ਅਗੇਂਸਟ ਗੱਲ ਕਰਨੀ, ਸੱਚਾਈ ਪੇਸ਼ ਕਰਨੀ ਆ, ਨਾ ਵਿਰੋਧੀ ਨੇਤਾ ਹੋਣ ਕਰਕੇ ਗੱਲ ਕਰਨੀ ਆ। ਆਪਾਂ ਉੱਥੇ ਚੱਲਦੇ ਹਾਂ, ਆ ਘਰਾਂ 'ਚ ਵੇਖ ਲਓ, ਗੇਟ 'ਚ ਕੋਈ ਐਂਟਰ ਕਰ ਸਕਦਾ? ਜੇ ਪਾਣੀ ਸੁੱਕਿਆ ਮਿਲੇ 10 ਦਿਨ ਬਾਅਦ ਵੀ ਤੇ ਮੈਂ ਜ਼ਿੰਮੇਵਾਰ ਹੋਊਗਾ।
ਵੀਰ ਬਿੱਟੂ ਜੀ ਦਾਅਵਾ ਕਰ ਰਹੇ ਨੇ ਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਨੇ, ਇਹਨਾਂ ਦੇ ਵਿੱਚ ਬੰਪਰ ਜਿੱਤ ਹੋਏਗੀ ਉਹਨਾਂ ਦੀ, ਯਾਨੀ ਕਿ ਰਿਕਾਰਡ ਤੋੜ ਜਿੱਤ ਹੋਏਗੀ।
ਇਹ ਤੇ ਦਿੱਲੀ 'ਚ ਵੀ ਬੰਪਰ ਜਿੱਤ ਕਹਿੰਦੇ ਸੀ। ਆਮ ਪਾਰਟੀ ਦੇ ਆਗੂ ਜਿਹੜੇ ਇਹਨਾਂ ਦੇ ਸਰਪ੍ਰਸਤ ਨੇ ਕੇਜਰੀਵਾਲ ਜੀ, ਬੁਰੀ ਤਰ੍ਹਾਂ ਜਨਤਾ ਨੇ ਨਕਾਰਿਆ ਉਹਨਾਂ ਨੂੰ। ਇਹ ਤੇ ਦਿੱਲੀ 'ਚ ਵੀ ਬੰਪਰ ਜਿੱਤ ਕਹਿੰਦੇ ਸੀ ਕਿ ਸਾਡੀ ਚੌਥੀ ਵਾਰੀ ਜਾਂ ਤੀਜੀ ਵਾਰੀ ਸਰਕਾਰ ਬਣਨੀ ਤੈਅ ਵਾ। ਉਹ ਕਿੰਨੀ ਕੁ ਬੰਪਰ ਜਿੱਤ ਮਿਲੀ ਇਹਨਾਂ ਨੂੰ, ਮੁਆਵਜ਼ਾ ਦੇ ਦਿੱਤਾ।
ਜੀ।
ਔਰ ਪਹਿਲਾਂ ਹੀ ਤੁਹਾਨੂੰ ਮੈਂ ਦੱਸ ਚੁੱਕਾ ਕਿ ਬਟਾਲੇ ਦੇ ਵਿੱਚ, ਬਟਾਲਾ ਦੇ 47 ਵਾਰਡਾਂ ਦੇ ਵਿੱਚ ਮਹਿਜ ਆਪਣਾ ਵਾਰਡ, ਵਿਧਾਇਕ ਸਾਹਿਬ ਜਿਹੜਾ ਵਾਰਡ ਦਾ ਇੱਕ ਬੂਥ ਸੀ, ਉਹ ਬੁਰੀ ਤਰ੍ਹਾਂ ਹਾਰੇ। ਔਰ ਬਟਾਲਾ ਦੀ ਜਨਤਾ ਨੇ ਮਹਿਜ ਮੇਰੇ ਖਿਆਲ 8500 ਵੋਟ, 9000 ਵੋਟ, ਉਹ ਉੱਥੇ ਹੀ ਸੀਮਿਤ ਰਹਿ ਗਏ ਸੀ। ਔਰ ਤੀਸਰੇ ਨੰਬਰ ਤੇ ਆਏ ਸੀ ਸਿਟੀ ਦੇ ਵਿੱਚੋਂ ਮੈਂਬਰ ਪਾਰਲੀਮੈਂਟ ਇਲੈਕਸ਼ਨ। ਜੇ ਇੰਨਾ ਹੀ ਕੰਮ ਕੀਤਾ ਸੀ, ਇੰਨਾ ਹੀ ਵਿਕਾਸ ਕੀਤਾ ਸੀ, ਤੇ ਜਨਤਾ ਨੇ ਮੋਹਰ ਕਿਉਂ ਨਹੀਂ ਲਾਈ? ਵਧੀਆ ਫੈਸਲਾ ਲਿਆ।
ਤਾਂ ਮਤਲਬ ਤਿਆਰੀ ਹੈ ਤੁਹਾਡੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਵੱਲੋਂ?
ਬਿਲਕੁਲ ਬਿਲਕੁਲ।
ਬੀਜੇਪੀ ਗੱਠਜੋੜ ਨਾਲ ਲੜੇਗੀ ਕਿ ਇਕੱਲੀ ਲੜੇਗੀ?
ਨਹੀਂ, ਬੀਜੇਪੀ ਇਕੱਲੀ ਲੜੇਗੀ। ਭਾਰਤੀ ਜਨਤਾ ਪਾਰਟੀ ਜੋ ਹਾਈਕਮਾਂਡ ਫੈਸਲਾ ਇਸ ਵੇਲੇ ਇਕੱਲਿਆਂ ਦਾ ਵਾ, ਜਦੋਂ ਫੈਸਲੇ ਹੋਣਗੇ ਉਹ ਬਾਅਦ ਦੀ ਗੱਲ ਆ।
ਇਕੱਲੇ।
ਫਿਲਹਾਲ ਭਾਰਤੀ ਜਨਤਾ ਪਾਰਟੀ 117 ਸੀਟਾਂ ਤੇ ਸਾਰਾ ਇਕੱਲਿਆਂ ਕੰਮ ਕਰ ਰਹੀ ਹੈ। ਆਪਣੀ ਪਾਰਟੀ ਦਾ ਦਾਅਵਾ ਕਰਨਾ ਹਰ ਵਿਅਕਤੀ ਦਾ ਕੰਮ ਆ, ਪਰ ਮੈਂ ਕਹਿੰਦਾ ਪਬਲਿਕ ਦਾ ਜੋ ਸੁਪਰੀਮ ਪਾਵਰ ਆ ਸਾਡੀ, ਜਿਹਦੇ ਹੱਥਾਂ ਦੇ ਵਿੱਚ ਫੂਕ ਮਾਰਿਆ ਉਹ ਮੰਤਰੀ ਬਣਾ ਦਿੰਦੀ ਆ, ਫੂਕ ਮਾਰਿਆ ਮੁੱਖ ਮੰਤਰੀ ਨੂੰ ਲਾਹ ਦਿੰਦੀ ਆ।
ਜੀ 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 ਠੀਕ ਹੈ।
ਅਸੀਂ ਉਹ ਗੱਲ ਕਰੀਏ, ਤਹਿਸੀਲ ਵੇਖ ਲਓ, ਪੁਲਿਸ ਪ੍ਰਸ਼ਾਸਨ ਵੇਖ ਲਓ, ਕਾਰਪੋਰੇਸ਼ਨ ਵੇਖ ਲਓ, ਬੜੀਆਂ ਸੱਧਰਾਂ ਚਾਵਾਂ ਦੇ ਨਾਲ ਕਾਰਪੋਰੇਸ਼ਨ ਬਣਾਈ ਸੀ ਲੋਕਾਂ ਨੇ। ਕੀ ਕਾਰਪੋਰੇਸ਼ਨ ਦਾ ਹਾਲ ਆ? ਔਰ ਜੇ ਕੋਈ ਫੰਡ ਆਇਆ ਵਾ ਅੱਜ ਤੱਕ, ਸੈਂਟਰ ਗਵਰਨਮੈਂਟ ਵੱਲੋਂ ਆਇਆ ਵਾ। ਆ ਥੋੜ੍ਹੇ ਦਿਨ ਪਹਿਲਾਂ ਬਹੁਤ ਵੱਡੇ ਫੰਡ ਆ ਰਹੇ ਨੇ ਕਾਰਪੋਰੇਸ਼ਨ ਨੂੰ, ਜਵਾਬ ਲੈ ਲਓ, ਮੇਅਰ ਸਾਹਿਬ ਕੋਲ ਪੁੱਛ ਲਓ। ਪਰ ਜੋ ਹਾਲ ਬਟਾਲਾ ਦੀ ਜਨਤਾ ਦਾ ਵਾ ਔਰ ਜੋ ਵਾਰਡਾਂ ਦਾ ਹਾਲ ਵਾ, ਮੂੰਹ ਬੋਲਦੀ ਤਸਵੀਰ ਆ। ਕੈਮਰਾ ਚੁੱਕੋ, ਵਿਰੋਧੀ ਹੋ ਕੇ ਤੰਜ ਕੱਸਣੇ ਨਹੀਂ ਆਉਂਦੇ, ਸੱਚਾਈ ਦੱਸਣੀ ਆਉਂਦੀ ਆ ਔਰ ਸੱਚ ਚੱਲੀਏ। ਮੈਂ ਥੋੜ੍ਹਾ ਜਿਹਾ ਇੱਕ ਸੋਚਦਾ ਹੁੰਦਾ, ਕਾਫੀ ਲੋਕ ਬੈਠਦੇ ਨੇ।
ਜੀ।
ਕਲਯੁਗ ਤੇਰੇ ਖੇਲ ਮੇਂ ਭ੍ਰਸ਼ਟਾਚਾਰੀ ਸੋਏ, ਕਬ ਹੋਗੀ ਖੇਲ ਮੇਂ ਖੇਲ ਜੇ ਨਾ ਜਾਣੇ ਕੋਏ। ਖੇਲ 'ਚ ਖੇਲ ਹੋਣੀ ਆ। ਭਗਵਾਨ ਕ੍ਰਿਸ਼ਨ ਨੇ ਕਿਹਾ ਸੀ ਕਿ ਜੋ ਅਸੀਂ ਕਰਮ ਕਰਦੇ ਆ ਉਹਦਾ ਸਮਾਂ ਛੇਤੀ ਆਏਗਾ, ਤੇ ਉੱਥੋਂ ਦਿੱਲੀ ਵੱਲੋਂ ਸ਼ੁਰੂ ਹੋ ਗਿਆ ਵਾ ਸਮਾਂ ਤੇ ਢਹਿ ਢੇਰੀ ਹੋ ਗਏ ਤਾਸ਼ ਦੇ ਪੱਤਿਆਂ ਵਾਂਗੂ, ਤੇ ਅਗਾਂਹ ਇੱਧਰ ਪੰਜਾਬ ਵੱਲ ਵੱਧ ਰਹੇ ਆ। ਭਾਰਤੀ ਜਨਤਾ ਪਾਰਟੀ ਦਾ ਪਰਚਮ ਪੰਜਾਬ ਦੇ ਅੰਦਰ ਲਹਿਰਾਏ।
ਪਤਾ ਲੱਗ ਜਾਏਗਾ ਜੀ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਕਿ ਪੰਜਾਬ ਦੇ ਵਿੱਚ ਵੀ ਬੀਜੇਪੀ ਦਾ ਹਸ਼ਰ ਜਿਹੜਾ ਲੋਕ ਸਭਾ ਵਾਲਾ ਹੁੰਦਾ ਕਿ ਲੋਕ ਸਭਾ ਤੋਂ ਵੀ ਬਦਤਰ ਹੁੰਦਾ ਕਿ ਬਿਹਤਰ ਹੁੰਦਾ ਹੈ, ਇਹ ਹੁਣ ਸਮਾਂ ਦੱਸੇਗਾ। ਕੌਣ ਕਿੰਨੇ ਪਾਣੀ 'ਚ ਹੈ, ਪਤਾ ਲੱਗ ਜਾਏਗਾ। ਦਿਓ ਇਜਾਜ਼ਤ ਜੀ, ਬਹੁਤ ਬਹੁਤ ਸ਼ੁਕਰੀਆ ਹੀਰਾ ਵਾਲੀਆ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ NRI today.